ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾ। ਬਖਸ਼ਿਆ ਪਾਰ ਬ੍ਰਹਮ ਪਰਮੇਸ਼ਰ, ਸਗਲੇ ਰੋਗ ਬਿਦਾਰੇ। ਬਖਸ਼ਿਆ, ਖੱਖਾ ਪੂਰਾ ਪੜ੍ਹਨਾ ਜੀ, ਬਖਸ਼ਿਆ ਨਹੀਂ ਕਹਿਣਾ। ਬਖਸ਼ਿਆ ਪਾਰ ਬ੍ਰਹਮ, ਬ੍ਰਹਮ ਹਾਹਾ, ਬ੍ਰਹਮ ਨਹੀਂ ਕਹਿਣਾ ਜਾਂ ਬ੍ਰਹਮ ਨਹੀਂ ਕਹਿਣਾ, ਪਾਰ ਬ੍ਰਹਮ। ਸਗਲੇ ਰੋਗ ਬਿਦਾਰੇ, ਬੱਬੇ ਨੂੰ ਸਿਹਾਰੀ, ਬਦਾਰੇ ਨਹੀਂ ਕਹਿਣਾ, ਬਿਦਾਰੇ। ਗੁਰ ਪੂਰੇ ਕੀ ਸਰਣੀ ਉਬਰੇ, ਕਾਰਜ ਸਗਲ ਸਵਾਰੇ। ਉਬਰੇ, ਸਰਣੀ ਉਬਰੇ, ਬੱਬਾ ਹੈ ਜੀ, ਇਹਨੂੰ ਉਬਰੇ ਨਹੀਂ ਕਹਿਣਾ, ਫਿਰ ਭੱਬਾ ਬਣ ਜਾਂਦਾ, ਉਬਰੇ। ਹਰ ਜਨ ਸਿਮਰਿਆ ਨਾਮ ਆਧਾਰ, ਤਾਪ ਉਤਾਰਿਆ ਸਤਿਗੁਰ ਪੂਰੈ, ਆਪਣੀ ਕਿਰਪਾ ਧਾਰ ਰਹਾਉ। ਤਾਪ ਉਤਾਰਿਆ, ਉਹ ਊੜੇ ਨੂੰ ਔਂਕੜ, ਤਾਪ ਉਤਾਰਿਆ ਨਹੀਂ ਕਹਿਣਾ, ਊੜੇ ਦੀ ਔਂਕੜ ਪੜ੍ਹਨੀ ਹੈ, ਉਤਾਰਿਆ। ਸਦਾ ਆਨੰਦ ਕਰਹਿ ਮੇਰੇ ਪਿਆਰੇ, ਹਰ ਗੋਬਿੰਦ ਗੁਰ ਰਾਖਿਆ। ਹਰ ਗੋਬਿੰਦ, ਗੋਬਿੰਦ ਨਹੀਂ ਕਹਿਣਾ, ਗੋਬਿੰਦ ਗੁਰ ਰਾਖਿਆ, ਗੁਰ ਆਖਿਆ ਨਹੀਂ ਕਹਿਣਾ, ਗੁਰ ਦਾ ਰਾਰਾ ਪੂਰਾ ਪੜ੍ਹਨਾ, ਗੁਰ ਰਾਖਿਆ। ਸਦਾ ਆਨੰਦ ਕਰਹਿ, ਕਰੈ ਨਹੀਂ ਕਹਿਣਾ, ਕਰਹਿ। ਵੱਡੀ ਵਡਿਆਈ ਨਾਨਕ ਕਰਤੇ ਕੀ, ਸਾਚ ਸ਼ਬਦ ਸਤ ਭਾਖਿਆ। ਸਤ ਭਾਖਿਆ, ਸੱਸੇ ਤੇ ਅਧਕ, ਸਤ ਨਹੀਂ ਕਹਿਣਾ, ਸਤ। ਸੋਰਠ ਮਹੱਲਾ ਪੰਜਵਾ। ਭਏ ਕਿਰਪਾਲ ਸੁਆਮੀ ਮੇਰੇ, ਤਿਤ ਸਾਚੈ ਦਰਬਾਰ। ਸਤਿਗੁਰ ਤਾਪ ਗਵਾਇਆ ਭਾਈ, ਠਾਂਡ ਪਈ ਸੰਸਾਰ। ਆਪਣੇ ਜੀਅ ਜੰਤ ਆਪੇ ਰਾਖੇ, ਜਮਹਿ ਕੀਓ ਹਟਤਾਰ।
ਜਮਹਿ, ਜੰਮੈ ਨਹੀਂ ਕਹਿਣਾ, ਜਮਹਿ ਜਮਾਂ ਨੂੰ। ਹਰ ਕੇ ਚਰਨ ਹਿਰਦੈ ਉਰ ਧਾਰ, ਸਦਾ ਸਦਾ ਪ੍ਰਭ ਸਿਮਰਿਐ ਭਾਈ, ਦੁਖ ਕਿਲ ਬਿਖ ਕਾਟਣ ਹਾਰ। ਰਹਾਉ। ਤਿਸ ਕੀ ਸਰਣੀ ਉਬਰੈ ਭਾਈ, ਜਿਨ ਰਚਿਆ ਸਭ ਕੋਏ। ਕਰਨ ਕਾਰਨ ਸਮਰੱਥ ਸੋ ਭਾਈ, ਸੱਚੈ ਸੱਚੀ ਸੋਏ। ਸਮਰੱਥ ਰਾਰੇ ਤਤਕ ਲਾ ਕੇ ਪੜ੍ਹਨਾ ਜੀਓ। ਨਾਨਕ ਪ੍ਰਭੂ ਧਿਆਈਐ ਭਾਈ, ਮਨ ਤਨ ਸੀਤਲ ਹੋਏ। ਸੋਰਠ ਮਹੱਲਾ ਪੰਜਵਾ। ਸੰਤਹੁ ਹਰ ਹਰ ਨਾਮ ਧਿਆਈ, ਸੁਖ ਸਾਗਰ ਪ੍ਰਭ ਵਿਸਰਉ ਨਾਹੀ, ਮਨ ਚਿੰਦਿਅੜਾ ਫਲ ਪਾਈ। ਰਹਾਉ। ਸਤਿਗੁਰ ਪੂਰੈ ਤਾਪ ਗਵਾਇਆ, ਆਪਣੀ ਕਿਰਪਾ ਧਾਰੀ। ਪਾਰ ਬ੍ਰਹਮ ਪ੍ਰਭ ਭਏ ਦਇਆਲਾ, ਦੁਖ ਮਿਟਿਆ ਸਭ ਪਰਵਾਰੀ। ਦਇਆਲਾ, ਦਇਆਲਾ ਜਾਂ ਦਿਆਲਾ ਨਹੀਂ ਕਹਿਣਾ, ਦੱਦਾ ਈੜੀ ਨੂੰ ਸਿਹਾਰੀ ਦਏ, ਦਇਆਲਾ। ਸਰਬ ਨਿਧਾਨ ਮੰਗਲ ਰਸ ਰੂਪਾ, ਹਰ ਕਾ ਨਾਮ ਆਧਾਰੋ। ਨਾਨਕ ਪਤ ਰਾਖੀ ਪਰਮੇਸ਼ਰ, ਉਧਰਿਆ ਸਭ ਸੰਸਾਰੋ। ਪਤ ਰਾਖੀ, ਪਤ, ਪਤ ਨਹੀਂ ਕਹਿਣਾ, ਪਤ ਪੋਲਾ ਕਹਿਣਾ ਜੀਓ। ਸੋਰਠ ਮਹੱਲਾ ਪੰਜਵਾ। ਮੇਰਾ ਸਤਿਗੁਰ ਰਖਵਾਲਾ ਹੋਆ, ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਹਰ ਗੋਵਿੰਦ ਨਵਾਂ ਨਿਰੋਆ। ਰਹਾਉ। ਨਵਾਂ ਨਿਰੋਆ, ਨਵਾ ਨਹੀਂ ਕਹਿਣਾ, ਨਵਾਂ ਨਿਰੋਆ। ਨੰਨੇ ਦੀ ਸਿਹਾਰੀ, ਨਰੋਆ ਨਹੀਂ ਕਹਿਣਾ, ਨਿਰੋਆ। ਤਾਪ ਗਿਆ ਪ੍ਰਭ ਆਪ ਮਿਟਾਇਆ, ਜਨ ਕੀ ਲਾਜ ਰਖਾਈ। ਸਾਧ ਸੰਗਤ ਤੇ ਸਭ ਫਲ ਪਾਏ, ਸਤਿਗੁਰ ਕੈ ਬਲ ਜਾਈ। ਹਲਤ ਪਲਤ ਪ੍ਰਭ ਦੋਵੈ ਸਵਾਰੇ, ਹਮਰਾ ਗੁਣ ਅਵਗੁਣ ਨਾ ਵਿਚਾਰਿਆ।
ਦੋਵੈ ਸਵਾਰੇ, ਵਾਵੇ ਤੇ ਦੁਲਾਵਾਂ ਬਿੰਦੀ ਸਹਿਤ, ਦੋਵੈ ਨਹੀਂ ਕਹਿਣਾ, ਦੋਵੈ ਗੁਣ ਅਵਗੁਣ, ਅਵਗੁਣ, ਅਵਗੁਣ ਨਹੀਂ ਕਹਿਣਾ, ਅਵਗੁਣ।
ਅਟਲ ਬਚਨ ਨਾਨਕ ਗੁਰ ਤੇਰਾ, ਸਫਲ ਕਰ ਮਸਤਕ ਧਾਰਿਆ। ਸੋਰਠ ਮਹੱਲਾ ਪੰਜਵਾ। ਜੀਅ ਜੰਤਰ ਸਭ ਤਿਸ ਕੇ ਕੀਏ, ਸੋਈ ਸੰਤ ਸਹਾਈ।
ਜੀਅ, ਜੀ ਨਹੀਂ ਕਹਿਣਾ, ਜੀਅ।
ਆਪਣੇ ਸੇਵਕ ਕੀ ਆਪੇ ਰਾਖੈ, ਪੂਰਨ ਭਈ ਵਡਾਈ।
ਸੇਵਕ ਕੀ, ਸੇਵਕ ਕੀ ਨਹੀਂ ਕਹਿਣਾ, ਸੇਵਕ ਦਾ ਕੱਕਾ ਪੂਰਾ ਬੋਲਣਾ, ਆਪਣੇ ਪੱਪੇ ਦੀ ਔਂਕੜ ਵਡਾਈ, ਡੱਡਾ ਪੂਰਾ ਵਡਾਈ ਨਹੀਂ ਕਹਿਣਾ, ਵਡਾਈ।
ਪਾਰ ਬ੍ਰਹਮ ਪੂਰਾ ਮੇਰੇ ਨਾਲ, ਗੁਰ ਪੂਰੈ ਪੂਰੀ ਸਭ ਰਾਖੀ, ਹੋਏ ਸਰਬ ਦਇਆਲ ਰਹਾਉ।
ਸਰਬ ਬੱਬਾ ਪੜ੍ਹਨਾ ਜੀ, ਸਰਬ ਨਹੀਂ ਕਹਿਣਾ ਇਸ ਨੂੰ, ਸਰਬ ਸਰਬ।
ਅਨ ਦਿਨ ਨਾਨਕ ਨਾਮ ਧਿਆਏ, ਜੀਅ ਪ੍ਰਾਨ ਕਾ ਦਾਤਾ। ਆਪਣੇ ਦਾਸ ਕੋ ਕੰਠ ਲਾਏ ਰਾਖੈ, ਜਿਉ ਬਾਰਿਕ ਪਿਤ ਮਾਤਾ।
ਬਾਰਿਕ, ਰਾਰੇ ਦੀ ਸਿਹਾਰੀ ਪੜ੍ਹਨੀ ਆ, ਬਾਰਕ ਨਹੀਂ ਕਹਿਣਾ, ਬਾਰਿਕ।